ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਆਪਾਂ ਦੇਸੀ ਤਰੀਕੇ ਨਾਲ ਜੀ juice ਕੱਢ ਕੇ ਦਿਖਾਵਾਂਗੇ ਜੀ, ਠੀਕ ਹੈ ਜੀ। ਤੇ ਆਪਣੇ ਪਾਸ ਜੂਸਰ ਹੈ ਨਹੀਂ ਜੀ, ਤੇ ਆਪਾਂ ਹੁਣ ਇਸ ਨੂੰ ਨਾ ਦੇਸੀ ਤਰੀਕੇ ਨਾਲ juice ਕੱਢਾਂਗੇ ਜੀ। ਤੇ ਉਹ ਦੇਸੀ ਤਰੀਕਾ ਜੀ ਆਪਣੇ ਕੋਲੇ ਹਰ ਘਰ 'ਚ ਹੁੰਦਾ ਜੀ ਵੇਲਣ, ਚੱਕਲਾ ਵੇਲਣਾ। ਤੇ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲਾਂਗੇ ਜੀ, ਥੂਲੀਆਂ ਜਿਹੀਆਂ ਬਣਾ ਲਾਂਗੇ ਜੀ। ਤੇ ਕੱਟ ਕੇ ਜੀ ਫਿਰ ਆਪਾਂ ਲੈ ਲੈਣਾ ਇੱਕ ਵੇਲਣਾ। ਵੇਲਣੇ ਨਾਲ ਜੀ ਆਪਾਂ ਇਸ ਤਰ੍ਹਾਂ ਘੁਮਾਈ ਜਾਣਾ ਜੀ, ਸਾਰਾ juice ਨਿਕਲ ਜਾਏਗਾ ਜੀ। ਤਾਂ ਘੁਮਾ ਘੁਮਾ ਕੇ ਸਾਰਾ juice ਕੱਢ ਲਾਂਗੇ ਜੀ, ਦਬ ਦਬ ਕੇ। ਦੇਖੋ ਜੀ, ਸਾਰਾ ਨਿਕਲ ਆਇਆ juice, ਇਹਦੇ ਵਿੱਚ ਬਿਲਕੁਲ ਨਹੀਂ ਰਿਹਾ। ਠੀਕ ਆ ਜੀ। ਤੇ ਇਹ ਆਪਾਂ ਦੇਸੀ ਜੁਗਾੜ ਵਰਤਿਆ ਜੀ। ਦੇਖੋ ਜੀ, ਕਿੰਨਾ juice ਨਿਕਲ ਰਿਹਾ। ਬੀ ਨੂੰ ਆਪਾਂ ਜਾਂ ਭੁੰਨੀ ਦੇ ਵਿੱਚ ਦੀ ਕੱਢ ਲਾਂਗੇ, ਵੈਸੇ ਆਪਾਂ ਪਹਿਲਾਂ ਹੀ ਕੱਢਣੇ ਸੀ। ਠੀਕ ਹੈ ਜੀ, ਇਹਨੂੰ ਵੀ ਆਪਾਂ ਕੱਟ ਲੈਂਦੇ ਹਾਂ। ਤੇ ਬੀ ਨੂੰ ਆਪਾਂ ਪਹਿਲਾਂ ਹੀ ਕੱਢ ਦਿੰਦੇ ਹਾਂ, ਪਹਿਲਾਂ ਆਪਾਂ ਕੱਢਣੇ ਭੁੱਲ ਗਏ ਸੀ। ਦਬ ਦਬ ਕੇ ਕੱਢੀ ਚਲੋ ਜੀ, ਬਹੁਤ juice ਨਿਕਲ ਰਿਹਾ ਜੀ। ਜਿਹੜੀ ਇਹ ਆਵਾਜ਼ ਆ ਰਹੀ ਹੈ ਜੀ ਵੀਡੀਓ ਦੇ ਵਿੱਚ, ਇਹ ਦੁਕਾਨ ਆ ਜੀ ਆਪਣੇ ਲਾਗ, ਤੇ ਇੱਥੇ ਕੰਮ ਚੱਲ ਰਿਹਾ। ਦੇਖੋ ਜੀ, ਕਿੰਨਾ ਜ਼ਿਆਦਾ juice ਨਿਕਲ ਆਇਆ ਜੀ।
ਇੱਕ ਆਪਾਂ ਹੋਰ ਕੱਟ ਲੈਂਦੇ ਹਾਂ ਜੀ। ਦੇਖੋ, ਬਹੁਤ ਜ਼ਿਆਦਾ juice ਨਾਲ ਭਰੇ ਹੋਏ ਆ ਜੀ। ਇਸ ਤਰ੍ਹਾਂ ਨਾ ਠੂਲੀਆਂ ਜਿਹੀਆਂ ਬਣਾ ਬਣਾ ਕੇ ਸਾਰਿਆਂ ਦਾ juice ਕੱਢ ਲਾਂਗੇ ਜੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਾਲਾ ਨਮਕ, ਠੀਕ ਹੈ ਜੀ। ਦੇਖੋ ਜੀ, ਇੰਨਾ juice ਨਿਕਲਿਆ ਜੀ ਤੇ ਹੁਣ ਆਪਾਂ ਕਾਲਾ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਵਾਂਗੇ ਜੀ ਕਾਲਾ ਨਮਕ। ਤੇ ਇਹਨੂੰ ਆਪਾਂ ਪੁਣ ਲੈਂਦੇ ਹਾਂ ਜੀ। ਚਾਹ ਪੂਣੀ ਦੇ ਵਿੱਚ। ਸਾਰਾ ਆਪਾਂ ਹਲਿਆ ਹਲਿਆ ਕੇ ਇਹਨੂੰ ਕੱਢ ਲਾਂਗੇ ਜੀ। ਤੇ ਆਪਾਂ ਨਾ ਬੀਜ ਕੱਢਣੋਂ ਭੁੱਲ ਗਏ ਸੀ। ਲਓ ਜੀ, ਸਾਰਾ juice ਕੱਢ ਲਿਆ ਜੀ ਆਪਾਂ ਦਬ ਦਬ ਕੇ। ਤੇ ਜੇ ਮਿੱਠਾ ਪਾਉਣਾ ਹੋਇਆ ਤਾਂ ਤੁਸੀਂ ਆਪਦੇ, ਜਿਹੜਾ ਕੋਈ ਵੱਧ ਘੱਟ ਮਿੱਠਾ ਪੀਂਦਾ, ਤੁਸੀਂ ਮਿੱਠਾ ਪਾ ਸਕਦੇ ਹੋ, ਉਹ ਆਪਦਾ ਆਪਸ਼ਨ ਆ ਜੀ। ਤੇ ਆਪਾਂ ਮਿੱਠਾ ਪਾਉਂਦੇ ਨਹੀਂ ਤੇ ਆਪਾਂ ਬਿਲਕੁਲ ਮਿੱਠਾ ਘੱਟ ਹੀ ਪੀਂਦੇ ਹਾਂ, ਉਹ ਤੁਹਾਡੇ 'ਤੇ। ਜੇ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ ਜੀ। ਲਓ ਜੀ, juice ਬਣ ਕੇ ਹੋ ਗਿਆ ਆਪਣਾ ਤਿਆਰ, ਠੀਕ ਹੈ ਜੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।